ਮਾਈ ਭਾਗੋ ਸਰਕਾਰੀ ਬਹੁ ਤਕਨੀਕੀ ਕਾਲਜ ਲੜਕੀਆਂ ਮਜੀਠਾ ਰੋਡ ਵਿਖੇ PTIS ਵੱਲੋਂ ਪੰਜਾਬ ਸਟੇਟ ਲੈਵਲ ਤੇ ਟੈਕ ਫੈਸਟ 2024-25 ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਭਰ ਦੇ 32 ਸਰਕਾਰੀ ਅਤੇ ਗੈਰ ਸਰਕਾਰੀ ਬਹੁ ਤਕਨੀਕੀ ਕਾਲਜਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਦਾ ਉਦਘਾਟਨ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਕੀਤਾ। ਇਸ ਮੌਕੇ ਤੇ ਵਿਜੇਤਾ ਟੀਮਾਂ ਨੂੰ ਇਨਾਮ ਦਿੱਤੇ ਗਏ ਅਤੇ ਵਿਦਿਆਰਥੀਆਂ ਨੇ ਕਈ ਤਰ੍ਹਾਂ ਦੇ ਪ੍ਰੋਜੈਕਟ ਬਣਾਏ। DAV university Jalandhar ਦੇ vice chancellor Manoj Kumar, senior deputy mayor Priyanka Sharma ਵੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਸੰਸਥਾ ਦੇ ਪ੍ਰਿੰਸੀਪਲ ਪਰਮਵੀਰ ਸਿੰਘ ਮੱਤੇਵਾਲ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਯਸ਼ਪਾਲ ਪਠਾਨੀਆ, ਰਾਮ ਸਰੂਪ, ਨਰੇਸ਼ ਕੁਮਾਰ, ਜਸਵਿੰਦਰਪਾਲ ਕੌਰ ਸੰਧੂ, ਸੰਦੀਪ ਕੌਰ, ਰਾਜਕੁਮਾਰ, ਜਸਵਿੰਦਰਜੀਤ ਸਿੰਘ, ਰਵੀ ਕੁਮਾਰ, ਗੁਰਪਿੰਦਰ ਕੌਰ, ਸ਼ੁਭਪ੍ਰੀਤ ਅਤੇ ਹੋਰ ਕਈ ਲੋਕ ਸ਼ਾਮਿਲ ਸਨ।
PTIS ਔਰ ਮਾਈ ਭਾਗੋ ਗਵਰਨਮੈਂਟ ਪੋਲੀਟੈਕਨਿਕ ਫॉर ਵੂਮਨ, ਇਹਨਾਂ ਨੇ ਆਪਸੀ ਸਹਿਯੋਗ ਦੇ ਨਾਲ ਇੱਕ ਇੰਟਰ ਪੋਲੀਟੈਕਨਿਕ ਕੰਪੀਟੀਸ਼ਨ ਕਰਾਇਆ ਹੈ ਪ੍ਰੋਜੈਕਟਸ ਦਾ, ਔਰ ਪੂਰੇ ਪੰਜਾਬ ਦੇ ਜਿਹੜੇ ਪੋਲੀਟੈਕਨਿਕਸ ਹੈ, ਉਹਨਾਂ ਦੇ ਡਿਫਰੈਂਟ ਕੈਟਾਗਰੀਜ਼ 'ਚ ਮੈਂ ਕੋਈ 150 ਦੇ ਕਰੀਬ ਜਿਹੜੇ ਸਟੂਡੈਂਟ ਪ੍ਰੋਜੈਕਟ ਹੈ, ਉਹ ਇੱਥੇ ਡਿਸਪਲੇ ਕੀਤੇ ਗਏ ਹੈ। ਹਰ ਪੋਲੀਟੈਕਨਿਕ ਨੇ ਆਪਣੀ ਆਪਣੀ ਫੀਲਡ 'ਚ ਜਿਹੜੇ ਉਹਨਾਂ ਦੇ ਬੈਸਟ ਪ੍ਰੋਜੈਕਟ ਸੀਗੇ, ਉਹ ਸਟੂਡੈਂਟ ਪ੍ਰੋਜੈਕਟਸ ਨੂੰ ਇੱਥੇ ਸ਼ੋਕੇਸ ਕੀਤਾ।
ਅੱਜ ਮਾਈ ਭਾਗੋ ਗਵਰਨਮੈਂਟ ਪੋਲੀਟੈਕਨਿਕ ਕਾਲਜ ਮਜੀਠਾ ਰੋਡ Amritsar ਵਿਖੇ ਟੈਕ ਫੈਸਟ 2025 ਹੋ ਰਿਹਾ ਹੈ। ਇਹਦੇ ਵਿੱਚ ਪੰਜਾਬ ਭਰ ਤੋਂ ਜਿੰਨੇ ਵੀ ਪੋਲੀਟੈਕਨਿਕਸ ਨੇ, ਉਹਦੇ ਵਿੱਚ ਬੱਚੇ ਜਿਹੜੇ ਆਪਣੇ ਪ੍ਰੋਜੈਕਟਸ ਜਿਹੜੇ ਫਾਈਨਲ ਈਅਰ ਦੇ ਵਿੱਚ ਬਣਾਉਂਦੇ ਨੇ, ਉਹ ਇੱਥੇ ਡਿਸਪਲੇ ਕਰਦੇ ਨੇ ਤੇ ਇੱਥੇ ਫਿਰ ਉਹਨਾਂ ਦਾ ਕੰਪੀਟੀਸ਼ਨ ਹੁੰਦਾ। ਉਹਦੇ ਵਿੱਚ ਜਿਹੜਾ ਹੈ ਡਿਫਰੈਂਟ ਐਕਸਪਰਟਸ ਹਰ ਫੀਲਡ ਦੇ, ਉਹ ਇੱਥੇ ਆ ਕੇ ਉਹਨੂੰ ਇਵੈਲੂਏਟ ਕਰਦੇ ਨੇ ਤੇ ਉਹਦੇ ਵਿੱਚ ਜਿਹੜਾ ਹੈ ਇਨਾਮ ਜਿਹੜਾ ਦਿੱਤੇ ਜਾਂਦੇ ਨੇ।
ये टेक्निकल फेस्ट हो रहा है यहाँ पे, जो बहुत ही अच्छा प्रोग्राम होता है हम टेक्निकल लोगों के लिए, जो हम अपने यहाँ पर अपने डिज़ाइंस क्रिएट करते हैं, जो हम यहाँ पे शो कर सकते हैं सभी को, जो बहुत ही इंटरेस्टिंग होता है, जिसमें बहुत सारे लोग पार्टिसिपेट करते हैं अपने क्रिएशंस दिखाने के लिए। यहाँ पे ज़रूरी नहीं है सिर्फ डिज़ाइनिंग होती है, यहाँ पे बहुत सारे लोग अपने प्रोजेक्ट्स करते हैं शो। इलेक्ट्रॉनिक हो गया, डॉक्टरी हो गया, बहुत सारे लोग, मेडिकल लोग बहुत सारे अपनी डिज़ाइनिंग करते हैं।
ਅੱਜ ਇੱਥੇ ਆ ਕੇ ਐਗਜ਼ੀਬਿਸ਼ਨ 'ਤੇ ਆ ਕੇ ਦੇਖਿਆ ਆਪਾਂ, ਸਾਨੂੰ ਪ੍ਰੋਜੈਕਟ ਦੇ ਨਵੇਂ ਬਾਰੇ ਸਾਰੀ ਇਨਫੋਰਮੇਸ਼ਨ ਮਿਲੀ ਹੈ। ਬਾਕੀ ਇਹ ਸਾਰੇ ਇਨਫੋਰਮੇਸ਼ਨ ਆਈ ਹੈ ਕਿ ਇੱਧਰ ਸਾਰੇ ਸਾਨੂੰ ਦੱਸਿਆ, ਪ੍ਰੋਜੈਕਟ ਬੋਰਡ ਤੋਂ ਵੀ ਬੰਦੇ ਆਏ ਆ, ਉਹਨਾਂ ਨੇ ਦੱਸਿਆ ਸਾਨੂੰ ਪ੍ਰੋਜੈਕਟ ਬਾਰੇ, ਥੋੜ੍ਹੀ ਕਮੀਆਂ ਵੀ ਦੱਸੀਆਂ, ਥੋੜ੍ਹੇ ਫਾਇਦੇ ਵੀ ਦੱਸਿਆ ਪ੍ਰੋਜੈਕਟ ਬਾਰੇ।
ਇਹ ਟੈਕ ਫੈਸਟ ਹੋ ਰਿਹਾ ਜੀ ਇੱਥੇ 2025 ਦਾ Amritsar ਵਿਖੇ, ਤੇ ਅਸੀਂ ਆਪਦੇ ਵੱਲੋਂ ਇੱਕ ਪ੍ਰੋਜੈਕਟ ਬਣਾ ਕੇ ਲਿਆਏ ਸੀ ਅਰਥਕੁਏਕ ਰੈਜ਼ਿਸਟੈਂਟ ਬਿਲਡਿੰਗਸ ਦਾ। ਪਰ ਸਾਨੂੰ ਹੋਰ ਵੀ ਕਾਫੀ ਚੀਜ਼ਾਂ ਇੱਥੇ ਆ ਕੇ ਪਤਾ ਲੱਗੀਆਂ, ਨਵੀਂ ਤਕਨੀਕਾਂ, ਨਵੀਂ ਇਨੋਵੇਸ਼ਨਸ ਜੋ ਆ ਰਹੀਆਂ ਨੇ, ਹਨਾ।
ਸਰਕਾਰੀ ਮਾਈ ਭਾਗੋ ਪੋਲੀਟੈਕਨਿਕ ਕਾਲਜ ਮਜੀਠਾ ਰੋਡ ਵਿਖੇ ਇੱਕ ਪ੍ਰਦਰਸ਼ਨੀ ਮੇਲਾ ਲਗਾਇਆ ਗਿਆ। ਇਸ ਮੇਲੇ ਵਿੱਚ ਪੰਜਾਬ ਦੇ ਵੱਖ-ਵੱਖ ਕਾਲਜਾਂ ਦੇ ਬੱਚਿਆਂ ਨੇ ਹਿੱਸਾ ਲਿਆ ਅਤੇ ਆਪਣੇ ਵੱਖ-ਵੱਖ ਮਾਡਲ ਵੀ ਬਣਾਏ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਮਾਹਿਰਾਂ ਨੇ ਆਖਿਆ ਕਿ ਬੱਚਿਆਂ ਨੂੰ ਇਹ ਪ੍ਰਦਰਸ਼ਨੀ ਮੇਲਾ ਤਾਂ ਲਗਾਇਆ ਕਿ ਬੱਚੇ ਹੁਨਰਮੰਦ ਹੋ ਸਕਣ ਅਤੇ ਉਹ ਨੌਕਰੀਆਂ ਦੀ ਭਾਲ ਨਾ ਕਰਨ, ਆਪਣਾ ਹੀ ਕੰਮ ਕਰਨ, ਤਾਂ ਜੋ ਹੋਰ ਬੱਚਿਆਂ ਨੂੰ ਉਹ ਰੋਜ਼ਗਾਰ ਦੇ ਸਕਣ। Amritsar Fastway khabarnama ਲਈ ਰਕੇਸ਼ ਕੁਮਾਰ।